ਚੱਲਦੀਆਂ ਜਾਂ ਬੱਤੀਆਂ ਤੇ ਇੱਥੋਂ ਦੀਦਾ ਉਹਦਾ ਦਰਬਾਰ।
ਹਾਂਜੀ, ਦਿਨ ਨੂੰ ਵੀ ਨਜ਼ਰ ਆਉਂਦਾ ਜੀ, ਮੌਸਮ ਸਾਫ਼ ਹੋਣਾ ਚਾਹੀਦਾ ਜੀ।
ਅੱਛਾ ਜੀ।
ਹਾਂ, ਇੱਕ ਚਿੰਤਪੁਰਨੀ ਤੇ ਇੱਕ ਅਹ, ਆਸ਼ਾ ਦੇਵੀ ਮਾਤਾ ਸਾਹਮਣੇ, ਬਿਲਕੁਲ ਸਾਹਮਣੇ ਹੈ ਜੀ।
ਅੱਛਾ ਜੀ।
ਹਾਂਜੀ।
ਉਹ ਦਰਬਾਰ ਦੀਦਾ ਇੱਥੋਂ?
ਹਾਂਜੀ ਹਾਂਜੀ, ਇੱਥੇ ਮੇਰੀ ਜਗ੍ਹਾ ਹੈ ਤੇ ਮੇਰੇ ਵਾਸਤੇ ਛਾਂ ਕਰੋ।
ਅੱਛਾ ਜੀ।
ਤੇ ਫਿਰ ਇਹ ਛੋਟਾ ਜਿਹਾ ਮੰਦਿਰ ਬਣਿਆ ਸੀ।
ਠੀਕ ਹੈ ਜੀ।
ਬਾਕੀ ਵਿਕਾਸ ਤਾਂ ਬਾਅਦ ਚ ਹੋਇਆ ਜੀ।
ਬਾਕੀ ਵਿਕਾਸ। ਇਹ ਕਿੰਨਾ ਕੁ ਪੁਰਾਣਾ ਮੰਦਿਰ ਆ ਬਾਬਾ ਜੀ?
ਹਾਂਜੀ, ਲਗਭਗ ਸੌ ਸਾਲ ਦੇ ਗੇੜ 'ਚ।
ਸੌ ਸਾਲ ਦੇ ਗੇੜ ਦੇ ਵਿੱਚ ਆ।
ਹਾਂਜੀ ਹਾਂਜੀ। ਹਾਂ, ਇਹ ਬਿਲਕੁਲ ਨਜ਼ਰ ਆਉਂਦਾ, ਬਰਫੀਲੇ ਪਹਾੜ ਹੈ ਨਾ ਜੀ, ਇਹਦੇ ਥੱਲੇ ਨ- ਮਾਤਾ ਰਾਣੀ ਦਾ ਦਰਬਾਰ ਹੈ।
ਹਾਂਜੀ। ਦਰਬਾਰ ਬਚ ਕੇ, ਕਿਉਂਕਿ ਇੱਥੇ ਬਾਘ ਤੇਂਦੂਆ ਹੈਗਾ ਆ ਤੇ ਨਾਰਮਲੀ ਇਹ ਜੰਗਲ ਦੇ ਵਿੱਚ ਨਾ ਇਹ ਚੀਜ਼ਾਂ ਹੈਗੀਆਂ ਇੱਥੇ, ਲੋਕੀ ਮੰਨਣ ਚਾਹੇ ਨਾ ਮੰਨਣ। ਮੈਨੂੰ ਇਹ ਵੀ ਪਤਾ ਲੱਗਾ ਸੀਗਾ ਕਿ ਇਸ ਮੰਦਿਰ ਤੇ ਬਾਘ ਦਾ ਪਹਿਰਾ ਆ, ਇਹ ਗੱਲ ਸੱਚ ਵਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਜੀ। ਕਿੰਨਾ ਸਾਫ ਸੁਥਰਾ ਮੌਸਮ, ਕਿੰਨਾ ਇੱਥੇ ਦਿਲ ਲੱਗਦਾ ਆ। ਲਓ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਫਿਰ ਨਵਾਂ ਬਲੌਗ। ਦੋਸਤੋ, ਅਸੀਂ ਅੱਜ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜੰਗਲਾਂ ਦੇ ਵਿੱਚ ਖੜ੍ਹੇ ਹਾਂ। ਇੱਕ ਪ੍ਰਾਚੀਨ ਦੁਰਗਾ ਮਾਤਾ ਜੀ ਦਾ ਮੰਦਿਰ ਪਹਾੜ ਦੇ ਉੱਪਰ ਸਾਹਮਣੇ ਤੁਸੀਂ ਦੇਖ ਰਹੇ ਹੋ। ਉਸ ਪਹਾੜੀ ਤੋਂ ਵੀ ਉੱਪਰ ਅਸੀਂ ਜਾਣਾ ਆ। ਤਕਰੀਬਨ ਇਹ ਜਿਹੜਾ ਇਲਾਕਾ ਆ, ਇਹ ਕਪਾਟ ਪਿੰਡ ਵਾ, ਕਪਾਟ ਪਿੰਡ ਦਾ ਏਰੀਆ ਆ ਇਹ। ਕਹਿੰਦੇ ਆ ਕਿ ਇੱਥੇ ਜੰਗਲੀ ਜਾਨਵਰ ਬਹੁਤ ਜ਼ਿਆਦਾ ਆ। ਥਾਂ ਥਾਂ ਤੇ ਬੋਰਡ ਲਾਏ ਗਏ ਆ ਪਿੰਡ ਵੱਲੋਂ ਤੇ ਜੰਗਲਾਤ ਮਹਿਕਮੇ ਵੱਲੋਂ। ਤੁਸੀਂ ਇਹ ਦੇਖ ਲਓ, ਇੱਥੇ ਵੀ ਸਾਂਭਰ ਦੀ ਫੋਟੋ ਆ। ਜਿੱਦਾਂ ਜਿੱਦਾਂ ਅਸੀਂ ਅੱਗੇ ਜਾਈ ਜਾਵਾਂਗੇ ਤੇ ਉੱਦਾਂ ਉੱਦਾਂ ਲੋਕਾਂ ਵੱਲੋਂ ਜਿਹੜੇ ਜਾਗਰੂਕ ਕੀਤਾ ਗਿਆ ਕਿ ਇੱਥੇ ਜਾਨਵਰ ਬਹੁਤ ਆ। ਬਹੁਤ ਪ੍ਰਾਚੀਨ ਮੰਦਿਰ ਆ ਦੁਰਗਾ ਮਾਤਾ ਜੀ ਦਾ। ਤੇ ਉਸ ਤੋਂ ਬਾਅਦ ਇੱਕ ਗੱਲ ਹੋਰ ਆ, ਕਹਿੰਦੇ ਜਦੋਂ ਮੌਸਮ ਬਿਲਕੁਲ ਸਾਫ਼ ਹੁੰਦਾ ਨਾ, ਇਸ ਪਹਾੜ ਦੇ ਉੱਪਰੋਂ ਤੇ ਮੰਦਿਰ ਦੇ ਉੱਪਰੋਂ ਮਾਤਾ ਚਿੰਤਪੁਰਨੀ ਜੀ ਦਾ ਦਰਬਾਰ ਦੀਦਾ ਆ। ਤੇ ਇਤਿਹਾਸਿਕ ਥਾਂ ਆ, ਚੱਲਦੇ ਆ ਤੇ ਬਣੇ ਰਹੋ ਨਾਲ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਜਦੋਂ ਅਸੀਂ ਹੁਸ਼ਿਆਰਪੁਰ ਤੋਂ, ਇਹਦੇ ਦੋ ਰਸਤੇ ਆ, ਇੱਕ ਤਾਂ ਭਿੱਖੋਵਾਲ ਤੋਂ ਵੀ ਰਸਤਾ ਆਉਂਦਾ ਆ ਤੇ ਇੱਕ ਹੁਸ਼ਿਆਰਪੁਰ ਤੋਂ ਵੀ। ਕਿਸੇ ਨੂੰ ਤੁਸੀਂ ਪੁੱਛ ਸਕਦੇ ਆ ਕਿ ਅਸੀਂ ਕਪਾਟ ਪਿੰਡ ਆਉਣਾ ਆ। ਐਡਰੈਸ ਸਟਾਰਟਿੰਗ ਦੇ ਵਿੱਚ ਤਾਂ ਦੱਸਦਾ ਆ ਕਿ ਮੁੜ ਕੇ ਬੰਦਾ ਅੱਗੇ ਵੇਲੇ ਭੁੱਲ ਜਾਂਦਾ ਆ। ਤੇ ਜੰਗਲ ਦੇ ਵਿੱਚ ਆ। ਇੱਕ ਬੇਨਤੀ ਹੋਰ ਆ ਪਿੰਡ ਵਾਲੇ ਵੱਲੋਂ, ਓਪਰਾ ਬੰਦਾ ਪਿੰਡ ਦੇ ਵਿੱਚ ਆਉਣਾ ਸਖਤ ਮਨਾ ਆ, ਉਹਦਾ I D proof ਹੋਣਾ ਬਹੁਤ ਜ਼ਰੂਰੀ ਆ। ਦੂਸਰੀ ਗੱਲ, ਇੱਥੇ ਆ ਕੇ ਕਿਸੇ ਤਰ੍ਹਾਂ ਦਾ ਵੀ ਪਹਾੜ ਦੇ ਵਿੱਚ ਆ ਕੇ ਨਸ਼ਾ ਨਹੀਂ ਕਰਨਾ, ਕਿਉਂਕਿ ਇਹਨਾਂ ਨੇ ਸਖਤ ਆ ਨਾ ਇੱਥੇ ਬੋਰਡ ਤੇ ਪਹਿਲਾਂ ਹੀ ਐਂਟਰੀ ਤੇ ਹੀ ਲਿਖਿਆ ਹੋਇਆ ਆ ਕਿ ਕੋਈ ਬੰਦਾ ਵੀ ਇੱਥੇ ਜਾਂਦਾ ਆ ਨਾ, ਸੈਰ ਸਪਾਟਾ ਕਰਨ ਵਾਸਤੇ ਥਾਂ ਨਹੀਂ ਹੈਗੀ ਇਹ, ਤੇ ਪਹਾੜੀਆਂ 'ਚ ਸੈਲਫੀ ਲੈਣਾ ਬਿਲਕੁਲ ਇੱਥੇ ਮਨਾ ਆ। ਤੇ ਜੰਗਲੀ ਜਾਨਵਰ ਬਹੁਤ ਜ਼ਿਆਦਾ, ਤੇ I D proof ਆਪਣੀ ਜੇਬ 'ਚ ਹੋਣਾ ਚਾਹੀਦਾ ਬੰਦੇ ਦਾ। ਤੇ ਨਾ ਇੱਥੇ ਕਿਸੇ ਤਰ੍ਹਾਂ ਵੀ ਨਸ਼ਾ, ਬੀੜੀ, ਸਿਗਰਟ ਜਾਂ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ। ਚਲੋ ਦੋਸਤੋ, ਚੱਲਦੇ ਹਾਂ, ਵਧੀਆ ਵਧੀਆ ਵਿਊ ਦਿਖਾਵਾਂਗੇ। ਇਹ ਜਿਹੜੇ ਸਾਡੇ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਨਾ ਜਿਹੜਾ ਮੰਦਿਰ ਆ, ਸਭ ਤੋਂ ਟੌਪ ਤੇ ਆ ਦੁਰਗਾ ਮਾਤਾ ਦਾ ਮੰਦਿਰ। ਚਲੋ ਦੋਸਤੋ, ਚੱਲਦੇ ਹਾਂ ਅੱਗੇ।
ਚੱਲੇ ਆ ਨਾ, ਇਹ ਕਾਫੀ ਉਚਾਈ ਤੇ ਹੋਣ ਕਰਕੇ ਸੜਕ ਤਾਂ ਜ਼ਰੂਰ ਬਣੀ ਆ, ਪਰ ਬਰਸਾਤ ਨੂੰ ਕਹਿੰਦੇ ਇੱਥੇ ਰਿਸਕ ਬਹੁਤ ਆ। ਤੁਸੀਂ ਚੜ੍ਹਾਈ ਦੇਖ ਲਓ ਕਿੱਦਾਂ ਦੀ ਆ, ਇੱਧਰੋਂ ਕਿੰਨਾ ਸੋਹਣਾ ਵਿਊ ਆ ਤੇ ਆਹ ਚੜ੍ਹਾਈ ਆ। ਇਹ ਬਲੌਗ ਅੱਜ ਤੋਂ ਮੈਂ ਨੌ ਮਹੀਨੇ ਪਹਿਲਾਂ ਪਹਿਲਾਂ ਵੀ ਪਾ ਚੁੱਕਾ ਆ। ਉਸ ਟਾਈਮ YouTube start ਕੀਤੀ ਸੀਗੀ ਤੇ ਮੰਦਿਰ ਬਾਰੇ ਜ਼ਿਆਦਾ ਨਹੀਂ ਪਤਾ ਸੀਗਾ, ਤੇ ਅੱਜ ਇੱਕ ਵਾਰੀ ਫਿਰ ਜਿਹੜੇ ਪੁਰਾਣੇ ਸੀਗੇ ਉਹਨਾਂ ਨੂੰ ਤਾਂ ਪਤਾ ਹੋਊਗਾ, ਹੁਣ ਜਿਹੜੇ ਨਵੇਂ ਬੰਦੇ ਜੁੜੇ ਹੋ ਆ ਉਹਨਾਂ ਨੂੰ ਇਸ ਮੰਦਿਰ ਦੇ ਦਰਸ਼ਨ ਜ਼ਰੂਰ ਕਰਾਉਣੇ ਚਾਹੀਦੇ ਆ, ਤਾਂ ਕਰਕੇ ਚੱਲੇ ਆ। ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ, ਕਿਉਂਕਿ ਦੁਰਗਾ ਮਾਤਾ ਜੀ ਦਾ ਮੰਦਿਰ ਵਾ। ਤੇ ਆਹ ਵਿਊ ਆ ਜੀ, ਇਦਾਂ ਦੀਆਂ ਚੜ੍ਹਾਈਆਂ ਨਾਰਮਲ ਵਾ। ਤੁਸੀਂ ਦੇਖ ਲਓ ਕਿੰਨੀ ਹਾਈਟ ਤੇ ਮੰਦਿਰ ਹੋਊਗਾ ਕਿ ਕਿੰਨੀਆਂ ਤਿੱਖੀਆਂ ਚੜ੍ਹਾਈਆਂ ਆ, ਤੇ ਪਿੰਡ ਵੀ ਥੱਲੇ ਛੋਟਾ ਜਿਹਾ ਲੱਗਣ ਲੱਗ ਪੈਂਦਾ ਜਦੋਂ ਅਸੀਂ ਹਾਈਟ ਤੇ ਜਾਂਦੇ ਆ। ਦੇਖੋ ਕਿੰਨਾ ਸੋਹਣਾ ਲੱਗਦਾ ਵਿਊ। ਤੇ ਜਦੋਂ ਅਸੀਂ ਮੰਦਿਰ ਜਾਂਦੇ ਆ ਨਾ ਉੱਪਰ, ਤੇ ਹੋਰ ਵੀ ਬਹੁਤ ਸੋਹਣਾ ਦੀਦਾ ਆ। ਉੱਚੇ ਉੱਚੇ ਪਹਾੜ ਆ ਰੇਤਾ ਵਾਲੇ, ਜਦੋਂ ਮੀਂਹ ਪੈਂਦਾ ਨਾ ਕਹਿੰਦੇ ਇਹ ਮਤਲਬ ਪਾਣੀ ਨਾਲ ਇਦਾਂ ਹੁੰਦੇ ਆ, ਢਲਦੇ ਆ। ਤੇ ਬਾਕੀ ਇੱਕ ਗੱਲ ਹੋਰ, ਇਸ ਦਰਬਾਰ ਤੇ ਬਾਘ ਦਾ ਪਹਿਰਾ ਆ ਜੀ। ਹਾਂ, ਬਾਘ ਇਸ ਦਰਬਾਰ ਤੇ ਆਪਣਾ ਪਹਿਰਾ ਦਿੰਦਾ ਆ। ਬਹੁਤ ਲੋਕਾਂ ਨੂੰ ਦਰਸ਼ਨ ਦੇਖਣ ਨੂੰ ਮਿਲਦੇ ਆ ਤੇ ਦੁਰਗਾ ਮਾਤਾ ਦੀ ਸਵਾਰੀ ਉਹ ਆ, ਤਾਂ ਕਰਕੇ ਬਾਘ ਜਿਹੜਾ ਆ ਉੱਥੇ ਆਉਂਦਾ ਆ ਜੀ। ਲਓ ਜੀ, ਤਕਰੀਬਨ ਤਿੰਨ ਕਿਲੋਮੀਟਰ ਦੂਰੀ ਤੇ ਆ ਜਿਸ ਮੰਦਿਰ ਤੇ ਆਪਾਂ ਚੱਲੇ ਆ, ਹਾਈਟ ਤੇ ਆ। ਬਾਕੀ ਜੇ ਕੋਈ ਵੀ ਪੁਜਾਰੀ ਉੱਥੇ ਹੋਏ, ਆਪਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਇਸ ਮੰਦਿਰ ਦੀ ਉਸਾਰੀ ਕਿੱਦਾਂ ਹੋਈ। ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖਦੇ ਹੋ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਲਿਖਿਆ ਹੋਇਆ ਜੰਗਲੀ ਜਾਨਵਰਾਂ ਤੋਂ ਬਚ ਕੇ, ਕਿਉਂਕਿ ਇੱਥੇ ਬਾਘ ਤੇਂਦੂਆ ਹੈਗਾ ਆ। ਤੇ ਨਾਰਮਲੀ ਇਹ ਜੰਗਲ ਦੇ ਵਿੱਚ ਨਾ ਇਹ ਚੀਜ਼ਾਂ ਹੈਗੀਆਂ ਇੱਥੇ, ਲੋਕੀ ਮੰਨਣ ਚਾਹੇ ਨਾ ਮੰਨਣ, ਪਰ ਸੇਫਟੀ ਜ਼ਰੂਰੀ ਆ। ਤੁਸੀਂ ਬਿਲਕੁਲ ਸਤਰਕ ਹੋ ਕੇ ਆਉਣਾ ਆ।
ਲਓ ਜੀ, ਮਾਤਾ ਦੇ ਦਰਬਾਰ ਨੂੰ ਜਿਹੜੀ ਸੜਕ ਜਾਂਦੀ ਹੈ ਨਾ, ਉਹ ਬਿਲਕੁਲ ਪੱਕੀ ਸੜਕ ਵਾ ਤੇ ਇਹ ਸੜਕ ਧੁਰ ਤੱਕ ਇਦਾਂ ਹੀ ਪੱਕੀ ਆ। ਤੇ ਤੁਸੀਂ ਗੱਡੀ ਦੇ ਵਿੱਚ ਵੀ ਆ ਸਕਦੇ ਆ, ਤੁਸੀਂ ਮੋਟਰਸਾਈਕਲ ਤੇ ਵੀ ਆ ਸਕਦੇ ਆ, ਪਰ ਇਸ ਦਰਬਾਰ ਨੂੰ ਕੋਈ ਬੱਸ ਨਹੀਂ ਆਉਂਦੀ, ਕੋਈ ਵੀ ਬੱਸ ਨਹੀਂ ਆਉਂਦੀ, ਕਿਉਂਕਿ ਇਹ ਪਿੰਡ ਤੋਂ ਸੜਕ ਤੋਂ ਸਾਈਡ ਤੇ ਰਹਿ ਤਿੰਨ ਚਾਰ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਆ। ਤੁਹਾਨੂੰ ਆਉਣਾ ਆਪਣੇ ਵਹੀਕਲ ਤੇ ਹੀ ਪੈਣਾ ਆ, ਤੁਸੀਂ ਆਪਣੇ ਵਹੀਕਲ ਤੇ ਹੀ ਆ ਕੇ ਹੀ ਇਸ ਮੰਦਿਰ ਤੱਕ ਪੁੱਜ ਸਕਦੇ ਆ, ਕਿਉਂਕਿ ਇਹ ਇਹ ਦਰਬਾਰ ਜੰਗਲ ਦੇ ਵਿੱਚ ਵਾ, ਕਪਾਟ ਦਾ ਜੰਗਲ ਵਾ, ਉਹਦੇ ਵਿੱਚ ਇਹ ਦਰਬਾਰ ਵਾ ਜਿਹੜਾ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ। ਇਹ ਰਸਤੇ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਇੱਕ ਪਾਣੀ ਦੀ ਸੁਵਿਧਾ ਜਾਨਵਰਾਂ ਵਾਸਤੇ ਜਾਂ ਜਿਹੜੇ ਲੋਕੀ ਆਉਂਦੇ ਆ, ਤੁਰ ਕੇ ਆਉਂਦੇ ਆ, ਉਹਨਾਂ ਦੇ ਬੈਠਣ ਵਾਸਤੇ ਨਾ ਇਹ ਚੀਜ਼ ਬਣਾਈ ਹੋਈ ਆ। ਇਹ ਦਰਬਾਰ ਜਦੋਂ ਤੁਰ ਕੇ ਤਿੰਨ ਚਾਰ ਕਿਲੋਮੀਟਰ ਕਰਕੇ ਨਾ ਤੇ ਦਰਬਾਰ ਦੂਰ ਵਾ, ਤਾਂ ਕਰਕੇ ਲੋਕਾਂ ਨੂੰ ਬਹਿਣ ਵਾਸਤੇ ਇੱਥੇ ਬਹੁਤ ਵਧੀਆ। ਦੇਖੋ ਜੰਗਲ, ਪੂਰਾ ਜੰਗਲ ਵਾ ਜੀ ਇਹ, ਤੇ ਜਾਨਵਰ ਵੀ ਬਹੁਤ ਆ ਜੰਗਲ ਦੇ। ਤੇ ਇੱਕ ਬੇਨਤੀ ਇਹੀ ਆ ਕਿ ਤੁਸੀਂ ਸ਼ਾਮ ਦੇ ਟਾਈਮ ਨਹੀਂ ਆਉਣਾ, ਕਿਉਂਕਿ ਸ਼ਾਮ ਦੇ ਟਾਈਮ ਇੱਥੇ ਜਾਨਵਰ ਨਾਰਮਲੀ ਘੁੰਮਦੇ ਆ, ਤੇਂਦੂਆ ਘੁੰਮਦਾ ਆ, ਸਾਂਭਰ ਵਗੈਰਾ ਨਾਰਮਲ ਵਾ, ਤੇ ਥੋੜੀਆਂ ਬਹੁਤੀਆਂ ਸਰਾਲਾਂ ਵੀ ਹੈਗੀਆਂ ਜਿਹੜੀਆਂ ਇਸ ਜੰਗਲ ਦੇ ਵਿੱਚ ਆ। ਬਣੇ ਰਹੋ ਨਾਲ, ਚੱਲਦੇ ਆਂ ਦਰਬਾਰ ਦੇ ਦਰਸ਼ਨ ਕਰਦੇ ਆਂ ਜਾ ਕੇ, ਮਿਲਦੇ ਆਂ ਜੀ ਉੱਪਰ ਜਾ ਕੇ। ਲਓ ਜੀ, ਦਰਬਾਰ ਦੇ ਵਿੱਚ ਆ ਗਏ ਆ। ਇਹ ਦਰਬਾਰ ਆ ਮਾਤਾ ਦੁਰਗਾ ਜੀ ਦਾ ਮੰਦਿਰ ਆ, ਪ੍ਰਾਚੀਨ ਮੰਦਿਰ ਆ, ਤੇ ਪੁਜਾਰੀ ਜੀ ਉੱਪਰ ਹੀ ਆ, ਤੇ ਜਾ ਕੇ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਇਸ ਮੰਦਿਰ ਦੀ ਹਿਸਟਰੀ। ਲਓ ਦੋਸਤੋ, ਚਲੋ ਚੱਲਦੇ ਆ ਮੰਦਿਰ। ਇਹ ਮੰਦਿਰ ਦਾ ਐਂਟਰੀ ਪੁਆਇੰਟ ਆ ਤੇ ਤੁਸੀਂ ਜਾ ਸਕਦੇ ਹੋ ਇੱਥੋਂ, ਤੇ ਸਾਹਮਣੇ ਕਰੋ ਦਰਸ਼ਨ ਮੰਦਿਰ ਦੇ। ਤੇ ਮੰਦਿਰ 'ਚ ਬਿਨਾਂ ਆਗਿਆ ਤੋਂ ਫੋਟੋ ਲੈਣਾ ਸਖਤ ਮਨਾ ਆ। ਅਸੀਂ ਜਿਹੜੀ ਇਹ ਵੀਡੀਓ ਬਣਾ ਰਹੇ ਆ, ਇਹ ਪੁੱਛ ਕੇ ਬਣਾ ਰਹੇ ਇਹਨਾਂ ਤੋਂ। ਤੇ ਬਾਕੀ ਵਿਊ ਬਹੁਤ ਸੋਹਣਾ ਆਲੇ ਦੁਆਲੇ, ਆਲੇ ਦੁਆਲੇ ਜੰਗਲ ਵਾ ਤੇ ਪਿੰਡ ਕਪਾਟ ਦਾ ਜੰਗਲ ਆ ਜੀ ਇਹ, ਨਾਲ ਹੀ ਦੋ ਕਿਲੋਮੀਟਰ ਤੇ ਹਿਮਾਚਲ ਇੱਥੋਂ ਸ਼ੁਰੂ ਹੋ ਜਾਂਦਾ ਆ। ਬਾਕੀ ਇਸ ਮੰਦਿਰ 'ਚ ਮੰਗਲਵਾਰ ਭੰਡਾਰਾ ਹੁੰਦਾ ਆ, ਲੰਗਰ ਲੱਗਦਾ ਆ। ਬਾਕੀ ਜੋ ਵੀ ਇਸ ਮੰਦਿਰ ਦਾ ਇਤਿਹਾਸ ਜ਼ਰੂਰ ਰੂਬਰੂ ਕਰਾਵਾਂਗੇ। ਤੇ ਲਓ ਜੀ, ਕਰੋ ਦਰਸ਼ਨ। ਇੱਕ ਗੱਲ ਹੋਰ, ਵਿਊ ਚੈੱਕ ਕਰੋ ਤੁਸੀਂ, ਕਿੰਨਾ ਸਾਫ ਸੁਥਰਾ ਮੌਸਮ, ਕਿੰਨਾ ਇੱਥੇ ਦਿਲ ਲੱਗਦਾ ਆ। ਲਓ ਤਾਂ ਬਾਕੀ ਉੱਪਰ ਚੱਲ ਕੇ ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਵੀ ਕਰਾਉਂਦੇ ਆ ਤੇ ਪੰਡਤ ਜੀ ਨਾਲ ਵੀ ਮਿਲਾਉਂਦੇ ਆ। ਤੇ ਜੋ ਇਸ ਹਿਸਟਰੀ ਹੋਈ, ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ, ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਜੀ ਅੱਗੇ ਜਾ ਕੇ। ਲਓ ਜੀ, ਹੁਣ ਤਾਂ ਬਹੁਤ ਚੇਂਜ ਹੋ ਗਿਆ। ਪਹਿਲਾਂ ਇਹ ਪੌੜੀਆਂ ਦੂਜੇ ਸੀ, ਹੁਣ ਤਾਂ ਟਾਈਲਾਂ ਵਗੈਰਾ ਲਾ ਕੇ ਬਹੁਤ ਸੋਹਣਾ ਲੱਗਦਾ ਜੀ। ਸੋਹਣਾ ਤਾਂ ਮੰਦਿਰ ਪਹਿਲਾਂ ਵੀ ਬਹੁਤ ਸੀ। ਆ ਲਓ ਜੀ, ਆਹ ਧੂਣਾ ਆ, ਇੱਧਰ ਹਵਨ ਕੁੰਡ ਵਾ ਜੀ, ਇੱਥੇ ਹਵਨ ਹੁੰਦਾ ਆ। ਸਾਹਮਣੇ ਮਾਤਾ ਜੀ ਦਾ ਦਰਬਾਰ ਆ ਇਹ। ਤੇ ਇੱਕ ਵਾਰ ਤੁਹਾਨੂੰ ਦਰਸ਼ਨ ਕਰਾਉਂਦੇ, ਫਿਰ ਅਸੀਂ ਗੱਲਬਾਤ ਕਰਦੇ ਆ ਪੁਜਾਰੀ ਜੀ ਨਾਲ। ਵਿਊ ਬਹੁਤ ਸੋਹਣਾ ਆ, ਆਲੇ ਦੁਆਲੇ ਹਰੇਕ ਚੀਜ਼ ਥੱਲੇ ਛੋਟੀ ਦੀਦੀ ਆ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਜੰਗਲ ਵਾ। ਕਹਿੰਦੇ ਇੱਥੇ ਦਰਬਾਰ ਤੇ ਬਾਘ ਦਾ ਪਹਿਰਾ ਹੁੰਦਾ ਆ। ਨਾਰਮਲ ਤੇਂਦੂਆ ਬਾਘ ਇੱਥੇ ਘੁੰਮਦੇ ਰਹਿੰਦੇ, ਕਿਉਂਕਿ ਜੰਗਲ ਇਹ ਜਿਹੜਾ ਕਪਾਟ ਦਾ ਜੰਗਲ ਆ, ਸਭ ਤੋਂ ਖਤਰਨਾਕ ਜੰਗਲ ਮੰਨਿਆ ਗਿਆ ਆ। ਤੇ ਇਹ ਪੁਰਾਣੇ ਸਮੇਂ ਦਾ ਲੋਕੀ ਜਦੋਂ ਆਉਂਦੇ ਆ ਵਿਆਹ ਤੋਂ ਬਾਅਦ ਕੁੜੀਆਂ ਆਪਣਾ ਚੂੜਾ ਇੱਥੇ ਚੜਾ ਕੇ ਜਾਂਦੀਆਂ ਆ। ਜਿਹੜਾ ਪਹਿਲਾ ਚੂੜਾ ਹੁੰਦਾ ਆ, ਜੋ ਅਸੀਂ ਸੁਣਨ ਨੂੰ ਮਿਲਿਆ ਆ, ਕਿੱਥੇ ਚੜਾ ਕੇ ਜਾਂਦੇ ਆ। ਤੇ ਆਹ ਮੈਨੂੰ ਲੱਗਦਾ ਸ਼ਨੀਦੇਵ ਜੀ ਦਾ ਮੰਦਿਰ ਵਾ। ਤੇ ਆ ਜੀ ਦੇਖੋ ਚੂੜੇ ਲੋ ਕਿੱਦਾਂ ਬੋਹੜ ਦਰਖਤ ਨੂੰ ਬੰਨੇ ਹੋਏ ਆ। ਬਾਕੀ ਚੱਲਦੇ ਆ, ਇਹ ਪੁਜਾਰੀ ਜੀ ਨਾਲ ਗੱਲਬਾਤ ਕਰਦੇ ਆ ਕੀ ਇਸ ਮੰਦਿਰ ਦੀ ਹਿਸਟਰੀ ਆ। ਬਹੁਤ ਸੋਹਣਾ ਪੁਰਾਣੇ ਤਰ੍ਹਾਂ ਦਾ ਇੱਕ ਮੰਦਿਰ ਇਹ ਪਹਾੜ ਦੇ ਉੱਪਰ ਵਾ। ਤੇ ਬਾਕੀ ਗੱਲਬਾਤ ਕਰਕੇ ਦੱਸਦੇ ਆ ਕਿ ਇਸ ਮੰਦਿਰ ਦੀ ਕਿਆ ਹਿਸਟਰੀ ਆ, ਕਦੋਂ ਇਸ ਮੰਦਿਰ ਦਾ ਨਿਰਮਾਣ ਹੋਇਆ। ਚਲੋ ਦੋਸਤੋ, ਚੱਲਦੇ ਆ ਜੀ ਅੱਗੇ। ਲਓ ਜੀ, ਕਰੋ ਮਾਤਾ ਰਾਣੀ ਦੇ ਦਰਸ਼ਨ, ਮਾਤਾ ਦੁਰਗਾ ਜੀ, ਹਨੂਮਾਨ ਜੀ। ਲੋ ਦੋਸਤੋ, ਇਹ ਬਾਬਾ ਜੀ ਕੋ ਆ ਗਏ ਆ। ਬਾਕੀ ਇਸ ਮੰਦਿਰ ਦੀ, ਮਾਤਾ ਦੁਰਗਾ ਰਾਣੀ ਦੇ ਮੰਦਿਰ ਦੀ ਡਿਟੇਲ ਬਾਰੇ। ਮਾਤਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਬਾਬਾ ਜੀ, ਇਸ ਮੰਦਿਰ ਬਾਰੇ ਪਤਾ ਲੱਗਾ ਸੀ ਪਿੰਡ ਕਪਾਹਟ ਦੇ ਵਿੱਚ ਟੌਪ ਤੇ ਪਹਾੜੀ ਤੇ ਹੈ ਜੀ।
ਜੀ।
ਇਸ ਮੰਦਿਰ ਦੀ ਸ਼ੁਰੂਆਤ ਕਿੱਦਾਂ ਹੋਈ, ਮਾਤਾ ਰਾਣੀ ਨੇ ਕਿੱਦਾਂ ਇਸ ਤੇ ਆਸਥਾਨ ਤੇ ਆ ਕੇ ਆਪਣਾ ਰੱਖਿਆ ਜੀ ਮੰਦਿਰ?
ਮੰਦਰ ਜੀ ਇਹ ਇੱਥੇ ਲਾਗੇ ਘਰ ਹੁੰਦੇ ਸੀ ਬਜ਼ੁਰਗ, ਉਹਨਾਂ ਉਹਨਾਂ ਵਿੱਚੋਂ ਡੰਗਰ ਚਾਰਦਾ ਸੀ। ਇੱਧਰ ਕੋਈ ਬਜ਼ੁਰਗ ਆਇਆ ਤੇ ਇਸ ਜਗ੍ਹਾ ਤੇ ਮਾਤਾ ਦੇ ਕਿਸੇ ਨੂੰ ਪਤਾ ਨਹੀਂ ਸੀ ਪਹਿਲੇ ਕੁਛ ਵੀ, ਤੇ ਮਾਤਾ ਟਿੱਬਾ ਕਹਿੰਦੇ ਹੁੰਦੇ ਸੀ ਇਹਨੂੰ।
ਅੱਛਾ ਜੀ। ਅੱਛਾ ਜੀ।
ਤੇ ਉਹ ਬਜ਼ੁਰਗ ਇੱਧਰ ਆ ਕੇ ਤੇ ਕੋਈ ਦਰਖਤ ਸੀਗਾ ਇਸ ਜਗ੍ਹਾ ਤੇ, ਉਹਨਾਂ ਨੇ ਵੱਢ ਕੇ ਤੇ ਉਹ ਉੱਨੀ ਤਰੀਕ ਕਹਿੰਦੇ ਵੀ ਲਾਹੌਰ ਨੌਕਰੀ ਕਰਦੇ ਹੁੰਦੇ ਸੀ ਬਜ਼ੁਰਗ।
ਅੱਛਾ ਜੀ। ਅੱਛਾ ਜੀ। ਜੀ।
ਤੇ ਜਦੋਂ ਮਈ ਜੂਨ ਮਹੀਨਾ ਆਇਆ ਤੇ ਫਿਰ ਮਾਤਾ ਰਾਣੀ ਨੂੰ ਗਰਮੀ ਮਹਿਸੂਸ ਜਿਹੜੇ ਹੋਈ ਤੇ ਮਾਤਾ ਰਾਣੀ ਉੱਥੇ ਪੁੱਜੀ ਜਾ ਕੇ ਉਸ ਬੰਦੇ ਕੋਲ।
ਲਾਹੌਰ 'ਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਫਿਰ ਉਹਨੂੰ ਕਿਹਾ ਵੀ ਭਾਈ ਸੱਜਣਾ ਵੀ ਉੱਥੇ ਮੇਰੀ ਜਗ੍ਹਾ ਹੈ ਤੇ ਮੇਰੇ ਵਾਸਤੇ ਛਾਂ ਕਰੋ।
ਅੱਛਾ ਜੀ।
ਤੇ ਫਿਰ ਇਹ ਛੋਟਾ ਜਿਹਾ ਮੰਦਿਰ ਬਣਿਆ ਸੀ।
ਠੀਕ ਹੈ ਜੀ।
ਬਾਕੀ ਵਿਕਾਸ ਤਾਂ ਬਾਅਦ ਚ ਹੋਇਆ ਜੀ।
ਬਾਕੀ ਵਿਕਾਸ। ਇਹ ਕਿੰਨਾ ਕੁ ਪੁਰਾਣਾ ਮੰਦਿਰ ਆ ਬਾਬਾ ਜੀ?
ਹਾਂਜੀ, ਲਗਭਗ ਸੌ ਸਾਲ ਦੇ ਗੇੜ 'ਚ।
ਸੌ ਸਾਲ ਦੇ ਗੇੜ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਫਿਰ ਹੌਲੀ ਹੌਲੀ ਰੈਨੋਵੇਟ ਹੁੰਦਾ ਰਿਹਾ ਹਨਾ ਮੰਦਿਰ ਜੀ।
ਜੀ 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 ਜੀ
ਤੇ ਜਿਹੜੇ ਉਹ ਜਿਨ੍ਹਾਂ ਨੇ ਮੰਦਿਰ ਫਿਰ ਮੁੜ ਕੇ ਬਣਾਇਆ ਸੀ, ਉਹ ਹੁਣ ਹੈਗੇ ਆ ਜੀ?
ਜੀ। ਨਹੀਂ ਨਹੀਂ, ਹੁਣ ਨਹੀਂ ਹੋਣੀ, ਨਹੀਂ ਹੁਣ ਨਹੀਂ।
ਅੱਛਾ ਜੀ, ਉਹਨਾਂ ਦਾ ਪਰਿਵਾਰ ਆਉਂਦਾ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਇੱਥੇ ਹੋਰ ਕੀ ਵਿਸ਼ੇਸ਼ਤਾ ਆ? ਮੈਨੂੰ ਇਹ ਵੀ ਪਤਾ ਲੱਗਾ ਸੀਗਾ ਕਿ ਇਸ ਮੰਦਿਰ ਤੇ ਬਾਗ ਦਾ ਪਹਿਰਾ ਆ, ਇਹ ਗੱਲ ਸੱਚ ਵਾ ਜੀ?
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਅੱਛਾ ਜੀ।
ਬਾਗ ਹੈਗਾ ਜੀ, ਤੰਦੂਏ ਹੈ, ਬਾਗ ਹੈ।
ਅੱਛਾ ਜੀ।
ਉਹ ਰਾਤ ਨੂੰ ਇੱਧਰ ਬੋਲਦੇ ਆ ਜੀ ਬਹੁਤ।
ਉਹ ਮਤਲਬ ਅੱਛਾ ਜੀ, ਘੁੰਮਦੇ ਆ, ਪਹਿਰਾ ਹੈਗਾ ਮਤਲਬ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਹੋਰ ਬਾਬਾ ਜੀ, ਇੱਥੇ ਮਤਲਬ ਇੰਨਾ ਸ਼ਾਂਤ ਮਾਹੌਲ ਵਾ, ਤੇ ਪਤਾ ਲੱਗਾ ਸੀਗਾ ਕਿ ਜਦੋਂ ਰਾਤ ਨੂੰ ਮਾਤਾ ਚਿੰਤਪੁਰਨੀ ਦੀਆਂ ਘੰਟੀ ਚੱਲਦੀਆਂ ਜਾਂ ਬੱਤੀਆਂ, ਤੇ ਇੱਥੋਂ ਦੀਦਾ ਦਰਬਾਰ।
ਜੀ। ਹਾਂਜੀ, ਦਿਨ ਨੂੰ ਵੀ ਨਜ਼ਰ ਆਉਂਦਾ ਜੀ, ਮੌਸਮ ਸਾਫ਼ ਹੋਣਾ ਚਾਹੀਦਾ ਜੀ।
ਅੱਛਾ ਜੀ।
ਹਾਂ, ਇੱਕ ਚਿੰਤਪੁਰਨੀ ਤੇ ਇੱਕ ਆਸ਼ਾ ਦੇਵੀ ਮਾਤਾ ਸਾਹਮਣੇ, ਬਿਲਕੁਲ ਸਾਹਮਣੇ ਹੈ ਜੀ।
ਅੱਛਾ ਜੀ, ਉਹ ਦਰਬਾਰ ਦੀਦਾ ਇੱਥੋਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਦੋਸਤੋ, ਇਹ ਸੀ ਮੰਦਿਰ ਦੀ ਹਿਸਟਰੀ। ਬਾਕੀ ਇਹ ਪਿੰਡ ਕਪਾਟ ਦੇ ਵਿੱਚ ਹੈ ਜੀ, ਹੁਸ਼ਿਆਰਪੁਰ ਤੋਂ ਕਿੰਨੇ ਕਿਲੋਮੀਟਰ ਪੈਂਦਾ ਜੀ ਇਹ?
ਹਾਂਜੀ। ਪਿੰਡ ਕਪਾਹਟ ਮੇਰੇ ਖਿਆਲ ਬਾਰਾਂ ਤੇਰਾਂ ਕਿਲੋਮੀਟਰ ਹੋਣਾ ਜੀ ਸਾਰਾ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਕਰੀਆ ਅੰਕਲ ਜੀ, ਧੰਨਵਾਦ।
ਥੱਲੇ ਕਾਂਟੀਆਂ ਜੀ ਸਾਹਮਣੇ ਨਜ਼ਰ ਆਉਂਦੀ ਆ।
ਅੱਛਾ ਜੀ।
ਆ ਇੱਧਰ ਚੌਹਾਲ ਜੇ ਸਿਟੀ ਹੁਸ਼ਿਆਰਪੁਰ।
ਅੱਛਾ ਜੀ। ਭਾਈ ਕਾਫੀ ਫਿਰ ਹਾਈਟ ਕਰਕੇ ਨਾ ਥੱਲੇ ਸਾਰੇ ਨੀਵੇਂ ਹੋ ਗਏ ਨਾ ਜੀ।
ਹਾਂਜੀ ਹਾਂਜੀ। ਸ਼ਾਮ ਦੇ ਟਾਈਮ ਆਏ ਹੋ ਨਾ ਕਿਤੇ ਭਾਜੀ। ਓਹ ਹੋ, ਲਾਈਟਾਂ ਦਿਖਾਵਾਂ ਤੁਹਾਨੂੰ ਕਿਤੇ।
ਅੱਛਾ ਜੀ।
ਓਏ ਹੋਏ ਹੋਏ।
ਅੱਛਾ ਜੀ।
ਹਾਂ, ਇੱਥੇ ਉਹ ਹੁਣ ਨਜ਼ਰ ਨਹੀਂ ਆਣੀ ਫੈਕਟਰੀ, ਇਹ ਬਿਲਕੁਲ ਸਾਹਮਣੇ ਹੈ ਹੁਸ਼ਿਆਰਪੁਰ।
ਅੱਛਾ ਜੀ। ਉਹ ਸਾਹਮਣੇ ਸੇ ਫੈਕਟਰੀ ਦੀਦੀ ਹੈ ਜੀ, ਸਾਹਮਣੇ ਉਹ ਖੜੇ ਆ ਜੀ ਉਹ।
ਹਾਂ ਹਾਂ, ਬਿਲਕੁਲ।
ਠੀਕ ਹੈ ਜੀ। ਤੇ ਜਦੋਂ ਮਾਤਾ ਰਾਤ ਨੂੰ ਲੈੜਾ ਚਿੰਤਪੁਰਨੀ ਮਾਤਾ ਦਾ ਦਰਬਾਰ ਕਿੱਧਰੋਂ ਦੀਦਾ? ਜਿੱਦਾਂ ਹੁਣ ਪਹਾੜ ਬਰਫ਼ ਵਾਲੇ ਆ ਨਾ ਜੀ।
ਹੁਣ ਤੇ ਆਸ਼ਾ ਦੇਵੀ ਨਜ਼ਰ ਨਹੀਂ ਆਉਂਦੀ। ਉਹ ਦੇਖੋ ਆਸ਼ਾ ਦੇਵੀ ਸਾਹਮਣੇ ਮਾੜੀ ਜਿਹੀ ਨਜ਼ਰ ਆਉਂਦੀ ਹੈ।
ਠੀਕ ਹੈ ਜੀ।
ਹਾਂ, ਤੇ ਆਹ ਸਾਹਮਣੇ ਬਿਲਕੁਲ ਸਾਹਮਣੇ ਹੈ ਜੀ, ਆ ਬਰਫ ਵਾਲੇ ਪਹਾੜ ਦੇ ਥੱਲੇ ਮਾਤਾ ਰਾਣੀ ਦਾ।
ਅੱਛਾ ਜੀ।
ਹਾਂਜੀ, ਇਹ ਹਾਂ, ਇਹ ਬਿਲਕੁਲ ਨਜ਼ਰ ਆਉਂਦਾ, ਬਰਫੀਲੇ ਪਹਾੜ ਹੈ ਨਾ ਜੀ, ਇਹਦੇ ਥੱਲੇ ਮਾਤਾ ਰਾਣੀ ਦਾ ਦਰਬਾਰ ਹੈ ਜੀ।
ਹਾਂਜੀ, ਦਰਬਾਰ ਆ ਜੀ। ਤੇ ਰੋਜ਼ ਜਦੋਂ ਸ਼ਾਮ ਨੂੰ ਇੱਥੇ ਮਤਲਬ ਲਾਈਟਾਂ ਜਗਦੀਆਂ ਜੀ?
ਹਾਂ, ਦਿਨੇ ਵੀ।
ਦਿਨੇ ਵੀ? ਅੱਛਾ ਜੀ।
ਹਾਂਜੀ, ਦਿਨੇ ਨਜ਼ਰ ਆਉਂਦੀਆਂ, ਰਾਤ ਨੂੰ ਸ਼ਾਮ ਦੇ ਟਾਈਮ ਲਾਈਟਾਂ ਨਜ਼ਰ ਆਉਣਗੀਆਂ ਤੁਹਾਨੂੰ।
ਲਾਈਟਾਂ। ਅੱਛਾ ਜੀ।
ਹਾਂਜੀ ਹਾਂਜੀ। ਅਸੀਂ ਤੇ ਇੱਥੇ ਰੋਜ਼ ਇੱਥੇ ਹੀ ਮੱਥਾ ਟੇਕਦੇ ਜੀ।
ਅੱਛਾ ਜੀ।
ਬਿਲਕੁਲ।
ਠੀਕ ਹੈ ਜੀ। ਤੇ ਦੋਸਤੋ, ਇਹ ਹੈ ਇਸ ਮੰਦਿਰ ਦੀ ਹਿਸਟਰੀ। ਤੁਸੀਂ ਦੇਖੋ ਕਿੰਨਾ ਸੋਹਣੇ ਮਾਹੌਲ ਦੇ ਵਿੱਚ ਜਾਂ ਆਲੇ ਦੁਆਲੇ ਕਿੰਨਾ ਸੋਹਣਾ ਵਿਊ ਆ, ਆਵਾਜ਼ ਵੀ ਮੋਰਾਂ ਦੀ, ਤੇ ਆਹ ਮੰਦਿਰ ਦਾ ਇਦਾਂ, ਕਿਆ ਬਾਤ ਹੈ।
ਬਾਬਾ ਜੀ ਕਹਿੰਦੇ ਮੈਂ ਤਾਂ ਰੋਜ਼ ਹੀ ਇੱਥੋਂ ਚਿੰਤਪੁਰਨੀ ਮਾਤਾ ਦਰਬਾਰ ਨੂੰ। ਇੱਕ ਗੱਲ ਦੱਸਿਓ, ਜਿੱਦਾਂ ਇਹ ਚੂੜੇ ਬੰਨੇ ਪਏ ਆ ਜੀ ਬੋਰਡ ਨਾਲ, ਇਹਦੀ ਕੀ ਮਾਨਤਾ ਆ ਜੀ?
ਜੀ। ਜਿੱਦਾਂ ਕਿਸੇ ਦਾ ਵਿਆਹ, ਨਵਾਂ ਨਵਾਂ ਵਿਆਹ ਕਿਸੇ ਦੇ ਨਾ ਹੁੰਦਾ ਹੋਵੇ, ਮਨੋਕਾਮਨਾ ਪੂਰੀ ਕਰਨ ਹੁੰਦੀ ਉਹਨਾਂ ਦੀ, ਤੇ ਉਹ ਚਾੜ੍ਹ ਕੇ ਜਾਂਦੇ ਜੀ ਇੱਥੇ।
ਅੱਛਾ ਜੀ, ਜਿਨ੍ਹਾਂ ਦਾ ਵਿਆਹ ਨਾ ਹੁੰਦਾ ਹੋਵੇ, ਕੁੜੀ ਹੋਵੇ ਚਾਹੇ ਮੁੰਡਾ ਹੋਵੇ।
ਹਾਂਜੀ ਹਾਂਜੀ, ਕੋਈ ਮੁੰਡਾ ਹੋਵੇ, ਕੋਈ ਵੀ ਹੋਵੇ, ਤੇ ਆਪਣੇ ਚੂੜਾ ਕੋਈ ਚਾੜ੍ਹ ਕੇ ਜਾਂਦਾ, ਕੋਈ ਸਿਹਰਾ ਚਾੜ੍ਹ ਕੇ ਜਾਂਦਾ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ, ਆਪਣੀ ਆਪਣੀ ਮਨੋਕਾਮਨਾ ਜੀ ਇੱਥੇ ਬੰਨ੍ਹ ਕੇ ਚੱਲ ਜਾਂਦੇ ਜੀ।
ਫਿਰ ਉਹ ਉਹਨਾਂ ਦਾ ਵਿਆਹ ਹੋ ਜਾਂਦਾ ਨਾ ਜੀ।
ਜੀ ਜੀ ਜੀ,
ਇਹ ਮਾਨਤਾ ਆ ਚੂੜੇ ਚੜਨ ਦਾ। ਤੇ ਬਾਬਾ ਜਦੋਂ ਕੁੜੀ ਦਾ ਪਹਿਲਾ ਚੂੜਾ ਹੁੰਦਾ ਆ, ਉਹ ਵੀ ਤਾਰ ਕੇ ਜਾਂਦੇ ਆ ਜੀ?
ਉਹ ਵੀ ਤਾਰ ਕੇ ਜਾਂਦੇ।
ਉਹ ਵੀ ਤਾਰ ਕੇ ਜਾਂਦੇ ਆ, ਕਿਉਂਕਿ ਮੈਂ ਪਹਿਲਾਂ ਦੱਸਿਆ ਸੀਗਾ ਨਾ ਤਾਰ ਕੇ ਜਾਂਦੇ, ਮਤਲਬ ਉਹ ਵੀ ਗੱਲ ਸੱਚ ਹੋਏ ਹਨਾ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ,
ਤੇ ਚਲੋ ਦੋਸਤੋ, ਇਹ ਸੀ ਅੱਗੇ ਹੁਣ ਚੱਲਦੇ ਆ ਜੀ ਥੱਲੇ, ਤੁਹਾਨੂੰ ਲੰਗਰ ਹਾਲ ਵੀ ਦਿਖਾਉਂਦੇ ਆ। ਬਾਬਾ ਜੀ ਲੰਗਰ ਹਾਲ ਵਗੈਰਾ ਸਾਰਾ ਕੁਝ ਹੈਗਾ ਜੀ?
ਬਿਲਕੁਲ ਸਭ ਕੁਝ ਹੈ ਜੀ।
ਅੱਛਾ ਜੀ, ਇਹ ਮੈਨੂੰ ਲੱਗਦਾ ਹੁਣ ਇਹ ਪੌੜੀਆਂ ਹੁਣ ਬਣੀਆਂ ਨਾ, ਜਦੋਂ ਪਹਿਲਾਂ ਆਇਆ ਸੀ ਨੌ ਦਸ ਮਹੀਨੇ ਪਹਿਲਾਂ, ਉਦੋਂ ਕੱਚਾ ਸੀਗਾ ਇੱਥੇ।
ਨਹੀਂ, ਕਾਫੀ ਚਿਰ ਹੋ ਗਿਆ।
ਹਾਂ, ਟਾਈਲਾਂ ਲੱਗੀਆਂ। ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ ਬਾਬਾ ਜੀ, ਦੋਸਤੋ ਲੰਗਰ ਹਾਲ ਵੀ ਦਿਖਾਉਂਦੇ ਆ। ਤੇ ਇਹ ਜਿਹੜਾ ਬੋਰਡ ਆ ਇਹ ਵੀ ਪੁਰਾਣਾ ਹੀ ਆ ਜੀ?
ਬਿਲਕੁਲ ਪੁਰਾਣੇ ਜੀ, ਬਿਲਕੁਲ।
ਅੱਛਾ ਜੀ,
ਆਪਣੇ ਇਹ ਹੈ ਜੀ ਲੰਗਰ ਹਾਲ।
ਆਹ ਦੇਖੋ। ਅੱਛਾ ਜੀ,
ਜੇਠੇ ਮੰਗਲਵਾਰ ਨੂੰ ਇੱਥੇ ਰੋਟੀ ਪਾਣੀ ਹੁੰਦਾ ਜੀ, ਤੇ ਜਿਹੜੇ ਵੱਡਾ ਇੱਕੀ ਬਾਈ ਜੂਨ ਵਾਲੇ ਨੂੰ ਥੱਲੇ।
ਅੱਛਾ ਜੀ, ਥੱਲੇ ਠੀਕ ਆ ਜੀ।
ਹਾਂਜੀ
ਤੇ ਥੱਲੇ ਅੱਛਾ ਠੀਕ ਆ ਜੀ,
ਹਾਂਜੀ, ਆਹ ਆਪਣੀਆਂ ਭੱਠੀਆਂ ਜੀ
ਠੀਕ ਆ ਜੀ। ਇਹ ਸਾਰਾ ਬਾਲਣ ਨਾਲ ਚੱਲਦਾ ਜੀ?
ਬਾਲਣ ਵਾਲੀ।
ਠੀਕ ਆ ਜੀ,
ਇੱਕੇ ਲੰਗਰ ਹਾਲ ਹੈ ਜੀ।
ਠੀਕ ਆ ਜੀ,
ਇਹ ਇੱਕੀ ਬਾਈ ਜੂਨ ਦਾ ਜਿਹੜਾ ਭੰਡਾਰਾ ਹੁੰਦਾ ਜੀ, ਉਸ ਦਿਨ ਇੱਥੇ ਲੰਗਰ ਹੁੰਦਾ ਜੀ।
ਹਾਂਜੀ ਠੀਕ ਆ ਜੀ। ਕਿਆ ਬਾਤ ਹੈ ਬਾਬਾ ਜੀ, ਬਹੁਤ ਸੋਹਣਾ ਮੰਦਿਰ ਬਣਿਆ ਨਾ ਜੀ। ਇਕਾਂਤ ਦੇ ਵਿੱਚ ਆ ਕੇ ਕਿੰਨਾ ਮਨ ਲੱਗਦਾ ਇੱਥੇ ਆ ਕੇ।
ਜੀ ਬਿਲਕੁਲ ਬਿਲਕੁਲ
ਮਾਤਾ ਰਾਣੀ ਦੀ ਕਿੰਨੀ ਕਿਰਪਾ ਹੈ। ਦੂਸਰੀ ਗੱਲ, ਮਾਤਾ ਰਾਣੀ ਦਾ ਦਰਬਾਰ ਸਾਹਮਣੇ ਦੀਦਾ ਆ, ਹੈ ਮਾਤਾ ਰਾਣੀ ਦਾ ਮੂੰਹ ਵੀ ਉੱਧਰ ਨੂੰ ਦਰਬਾਰ ਵੱਲ ਨੂੰ ਹਨਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਤੇ ਬਹੁਤ ਵਧੀਆ ਲੱਗਾ ਆ ਕੇ ਇੱਥੇ। ਦੋਸਤੋ ਤੁਸੀਂ ਜਰੂਰ ਇਸ ਮੰਦਿਰ 'ਚ ਆ ਕੇ ਵਿਜ਼ਿਟ ਕਰਿਓ। ਤੁਸੀਂ ਦੇਖੋ ਕਾਫੀ ਸ਼ਾਂਤੀ ਆ ਇੱਥੇ, ਸਮਾਨ ਭਾਂਡੇ ਵਗੈਰਾ ਇੱਥੇ ਰੱਖੇ ਹੋਏ ਆ ਸਾਰਾ ਕੁਝ। ਬਾਕੀ ਬਹੁਤ ਜ਼ਿਆਦਾ ਸੋਹਣਾ ਮੰਦਿਰ। ਤੇ ਧੰਨਵਾਦ ਵੀਡੀਓ ਦੇਖਣ ਵਾਸਤੇ, ਮਿਲਦੇ ਹਾਂ।